ਕੁ ਮੁਲਾਕਾਤਾਂ ਤੁਹਾਡੀਆਂ ਹੋਈਆਂ ਸੀ ਜਿਹੜੀਆਂ ਯਾਦ ਆ ਰਹੀਆਂ ਨੇ ਤੁਹਾਨੂੰ?
ਯਾਦਾਂ ਆ ਰਹੀਆਂ, ਯਾਦਾਂ ਆਉਂਦੀਆਂ ਰਹਿਣਗੀਆਂ ਜਿੰਨੀ ਦੇਰ ਜੀਂਦੇ ਹਾਂ। ਇਹ ਯਾਦਾਂ ਪੱਲ ਪੇਸ਼ ਪੱਲਾ ਥੋੜ੍ਹੀ ਛੱਡਣਗੀਆਂ, ਇਹ ਜਾਨ ਨਹੀਂ ਛੱਡਣਗੀਆਂ, ਇਹ ਯਾਦਾਂ ਲੈ ਬਹਿੰਦੀਆਂ, ਬੰਦੇ ਨੂੰ ਸਦਮੇ ਲੈ ਬਹਿੰਦੇ। ਜਦੋਂ ਉਹ ਯਾਰ ਤੁਰ ਜਾਂਦੇ ਆ ਜਿਨ੍ਹਾਂ ਦਾ ਕਹਿੰਦੇ ਨਾ ਦੁੱਖ ਰੱਜ ਰੱਜ ਦਾਤਾ ਨੂੰ ਸੁਣਾਈਏ ਕਿ ਮੇਲੇ ਨੇ ਵਿਛੜ ਜਾਣਾ। ਜਦੋਂ ਮੇਲਾ ਵਿਛੜਦਾ ਤੇ ਫਿਰ ਯਾਰ ਜਦੋਂ ਜਾਂਦੇ ਆ ਜਾਂ ਤੁਹਾਡਾ ਅਜ਼ੀਜ਼ ਜਾਂਦਾ, ਉਦੋਂ ਫਿਰ ਤੁਹਾਨੂੰ ਜ਼ਾਤੀ ਤੌਰ 'ਤੇ ਤਜਰਬਾ ਹੁੰਦਾ, ਵਰਨਾ ਬਹੁਤ ਲੋਕ ਮਰਦੇ ਆ। ਜਿੰਨੀ ਦੇਰ ਕੋਈ ਆਪਣਾ ਨਾ ਜਾਵੇ ਉਨੀ ਦੇਰ ਇਹ ਰਿਲੇਟ ਨਹੀਂ ਕਰ ਸਕਦੇ ਕਿ ਇਹਦੀ ਸ਼ਿੱਦਤ ਕੀ ਆ, ਇਸ ਦਰਦ ਦੀ ਡਿਗਰੀ ਕਿੰਨੀ ਆ, ਇਸ ਦਰਦ ਦੀ ਇੰਟੈਂਸਿਟੀ ਕੀ ਹੈ।
ਸਰ, ਗੱਲਬਾਤ ਤੁਹਾਡੀ ਹੁੰਦੀ ਸੀਗੀ ਅ, ਭੱਲਾ ਸਾਹਿਬ ਨਾਲ? ਕੀ ਗੱਲਬਾਤ ਹੁੰਦੀ ਸੀ, ਕਿਸ ਲੈਵਲ ਤੇ ਗੱਲਬਾਤ ਹੁੰਦੀ ਸੀ? ਕਿਉਂਕਿ ਕਲਾਕਾਰ ਤੁਸੀਂ ਵੀ ਹੋ, ਕਲਾਕਾਰ ਉਹ ਵੀ ਸੀਗੇ। ਇੱਕ ਕਲਾਕਾਰ ਦੇ ਪੱਧਰ ਤੇ ਅਗਰ ਅਸੀਂ ਜ਼ਿਕਰ ਕਰੀਏ, ਕੀ ਕੁਝ ਗੱਲਬਾਤ ਹੁੰਦੀ ਸੀ?
ਪਹਿਲਾਂ ਤਾਂ ਬੇਸ਼ੁਮਾਰ ਗੱਲਾਂ, ਸੰਜੀਦਾ ਵੀ ਤੇ ਫਿਰ ਕਰਦੇ ਕਰਦੇ ਸੀਰੀਅਸ ਕਰਦੇ, ਉਹਨਾਂ ਨੇ ਐਸਾ ਜੁਮਲਾ ਕਹਿ ਦੇਣਾ ਜਿਹਦੇ ਨਾਲ ਹੱਸਣਾ ਵੀ। ਜਦੋਂ ਵੀ ਮਨ ਉਦਾਸ ਹੁੰਦਾ ਸੀ, ਪੰਡਿਤ ਜੀ ਨੂੰ ਮੈਂ ਕਹਿਣਾ, ਜੋ ਜਲੰਧਰ ਸੀ ਬਾਲ ਮੁਕੰਦ, ਚਲੋ ਜੀ ਭੱਲਾ ਸਾਹਿਬ ਨੂੰ ਲੱਭੀਏ, ਗੱਪ ਸ਼ੱਪ ਲਾਈਏ।
ਹੂੰ
ਫਿਰ ਲੰਬੇ ਟੂਰ ਕੀਤੇ, ਕੈਨੇਡਾ ਗਏ, ਅਮਰੀਕਾ ਗਏ, ਬੱਚਿਆਂ ਦੀਆਂ ਫਿਲਮਾਂ ਵੇਲੇ ਵੀ ਮਿਲਦਾ ਰਿਹਾ। ਫਿਰ ਮੈਂ ਹੁਣ ਪਤਾ ਲੈਣ ਵੀ ਗਿਆ ਸੀ, ਮੈਂ ਤੇ ਯੁਵਰਾਜ ਬੇਟਾ ਮੇਰਾ, ਤੇ ਲੱਗਦਾ ਸੀ ਕਿ ਸ਼ਾਇਦ ਮਹਾਰਾਜ ਕਿਰਪਾ ਕਰਦਾ, ਪਰ ਉਹਦੀਆਂ ਉਹੀ ਜਾਣਦਾ ਹੈ। ਕਰਿਸ਼ਮੇ ਕਦੀ ਕਦੀ ਨਹੀਂ ਵੀ ਹੁੰਦੇ, ਹੋ ਜਾਂਦਾ ਤਾਂ ਸਾਨੂੰ ਬੜਾ ਸਕੂਨ ਮਿਲਦਾ, ਪਰ ਘਾਟਾ ਬਹੁਤ ਪੈ ਗਿਆ। ਇੱਕ ਐਸਾ ਪਿਆਰਾ ਇਨਸਾਨ, ਇੱਕ ਲਾਜਵਾਬ ਆਰਟਿਸਟ ਜਿਹੜਾ ਬਹੁਤ ਪੋਜ਼ੀਟਿਵ ਸੀ ਔਰ ਸਾਰਿਆਂ ਦੇ ਨਾਲ ਉਹਨਾਂ ਦੀ ਮੁਹੱਬਤ ਵੰਡੀ ਹੋਈ ਸੀ। ਹਰ ਬੰਦਾ ਕਹਿੰਦਾ ਮੇਰੇ ਨਾਲ ਬਹੁਤ ਪਿਆਰ ਸੀ, ਮੇਰੇ ਨਾਲ ਬਹੁਤ ਪਿਆਰ ਸੀ।
ਜੀ।
ਮੁਹੱਬਤਾਂ ਵੰਡਣ ਵਾਲਾ ਉਹ ਕਲਾ ਦਾ ਵਣਜਾਰਾ ਚਲਾ।
ਤੁਹਾਨੂੰ ਲੱਗਦਾ ਕਿ ਇਹ ਮੁਹੱਬਤ, ਇਹ ਮੁਸਕਰਾਹਟ, ਇਹ ਅਦਾਕਾਰੀ ਮੁੜ ਕੇ ਕਦੀ ਆ ਸਕਦੀ ਹੈ? ਹਾਲਾਂਕਿ ਲੋਕ ਬਹੁਤ ਕਹਿਣਗੇ ਕਿ ਅਸੀਂ ਉਹਨਾਂ ਨੂੰ ਫੋਲੋ ਕਰਦੇ ਹਾਂ, ਰੋਲ ਮਾਡਲ ਨੇ, ਪਰ ਇਹ ਵਾਪਸ ਆ ਸਕਦੀ?
ਦੇਖੋ, ਜਦੋਂ ਤੋਂ ਦੁਨੀਆ ਬਣੀ ਹੈ, ਰੱਬ ਦੇ ਕੰਮ ਵਿੱਚ ਰੈਪੀਟੀਸ਼ਨ ਤਾਂ ਹੈ ਨਹੀਂ। ਭੱਲਾ ਸਾਹਿਬ ਦੁਬਾਰਾ ਨਹੀਂ ਮਿਲਣਗੇ। ਉਂਝ ਦੁਨੀਆ 'ਚ ਆਈ ਜਾਂਦੇ, ਤੁਰੇ ਜਾਂਦੇ ਆ, ਇਹ ਸਰਾਂ ਆ ਜਿੰਨਾ ਵਕਤ ਆ ਕੱਟ ਕੇ, ਲੇਕਿਨ ਭੱਲਾ ਸਾਹਿਬ ਦੁਬਾਰਾ ਨਹੀਂ ਆਉਣਗੇ। He was a legend, gem of a person and legend artist, legendary.
ਬਿਲਕੁਲ, ਬਹੁਤ ਬਹੁਤ ਸ਼ੁਕਰੀਆ।